ਫਿਲੌਰ ਦੇ ਨਵਨਿਯੁਕਤ ਡੀਐਸਪੀ ਭਾਰਤ ਮਸੀਹ ਵੱਲੋਂ ਆਪਣਾ ਅਹੁਦਾ ਸੰਭਾਲ ਲਿਆ ਗਿਆ ਹੈ। ਇੱਥੇ ਦੱਸ ਦਈਏ ਕਿ ਇਸ ਤੋਂ ਪਹਿਲਾਂ ਸਰਦਾਰ ਸਰਬਨ ਸਿੰਘ ਬੱਲ ਬਤੌਰ ਡੀਐਸਪੀ ਫਿਲੌਰ ਹਲਕੇ ਵਿੱਚ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਹੇ ਸਨ। ਨਵਨਿਯੁਕਤ ਡੀਐਸਪੀ ਭਾਰਤ ਮਸੀਹ ਵੱਲੋਂ ਬਤੌਰ ਡੀਐਸਪੀ ਚਾਰਜ ਸੰਭਾਲਣ ਉਪਰੰਤ ਪੱਤਰਕਾਰ ਵਾਰਤਾ ਕੀਤੀ ਗਈ। ਇਸ ਮੌਕੇ ਭਾਰਤ ਮਸੀਹ ਨੇ ਜਿੱਥੇ ਪੂਰੇ ਇਲਾਕੇ ਦੀਆਂ ਸਮੱਸਿਆਵਾਂ ਸੰਬੰਧੀ ਜਾਣਕਾਰੀ ਹਾਸਲ ਕਰਦਿਆਂ ਵਿਚਾਰ ਚਰਚਾ ਕੀਤੀ, ਉੱਥੇ ਹੀ ਉਨ੍ਹਾਂ ਮਾੜੇ ਅਨਸਰਾਂ ਨੂੰ ਵੀ ਸਖਤ ਚੇਤਾਵਨੀ ਜਾਰੀ ਕੀਤੀ ਤੇ ਕਿਹਾ ਕਿ ਮਾੜੇ ਅਨਸਰ ਜਲਦ ਹੀ ਆਪਣਾ ਧੰਦਾ ਬੰਦ ਕਰ ਦੇਣ, ਨਹੀਂ ਤਾਂ ਪੁਲਿਸ ਵੱਲੋਂ ਸਖਤੀ ਵਰਤੀ ਜਾਵੇਗੀ। ਉਨ੍ਹਾਂ ਨਾਲ ਹੀ ਕਿਹਾ ਕਿ ਇਲਾਕੇ ਦੀਆਂ ਮੁਸ਼ਕਲਾਂ ਦਾ ਜਲਦ ਹੀ ਹੱਲ ਵੀ ਕੀਤਾ ਜਾਵੇਗਾ। ਉਨ੍ਹਾਂ ਇਲਾਕਾ ਵਾਸੀਆਂ ਨੂੰ ਅਪੀਲ ਕੀਤੀ ਕਿ ਅਗਰ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਪੇਸ਼ ਆਉਂਦੀ ਹੈ ਤਾਂ ਉਹ ਉਹਨਾਂ ਨਾਲ ਸਿੱਧਾ ਸੰਪਰਕ ਕਰ ਸਕਦੇ ਨੇ। ਉਨ੍ਹਾਂ ਇਲਾਕਾ ਵਾਸੀਆਂ ਨੂੰ ਪੁਲਿਸ ਨਾਲ ਸਹਿਯੋਗ ਕਰਨ ਦੀ ਵੀ ਅਪੀਲ ਕੀਤੀ। ਫਿਲੌਰ ਤੋਂ ਨਵਰੰਗ ਚੈਨਲ ਲਈ ਸੁਸ਼ੀਲ ਅਹੂਜਾ ਦੀ ਖਾਸ ਰਿਪੋਰਟ।
Thank you. ਮੈਂ ਪਹਿਲਾਂ ਵੀ ਇੱਥੇ ਇੰਚਾਰਜ ਰਹਿ ਚੁੱਕਿਆ, ਚੌਂਕੀ ਇੰਚਾਰਜ ਤੋਂ 20 ਕੁ ਸਾਲ ਪਹਿਲਾਂ। ਤੇ ਕਾਫੀ ਸਹਿਯੋਗ ਮੈਨੂੰ ਉਸ ਟਾਈਮ ਪਬਲਿਕ ਦਾ ਮਿਲਿਆ ਸੀ, ਜਿਹਦੇ ਨਾਲ ਅਸੀਂ ਕਾਫੀ ਕ੍ਰਾਈਮ ਨੂੰ ਉਸ ਟਾਈਮ ਜਿਹੜੀ ਠੱਲ੍ਹ ਪਾ ਕੇ ਰੱਖੀ। ਹੁਣ ਵੀ ਮੈਨੂੰ ਆਸ ਆ ਵੀ ਮੈਨੂੰ ਪਬਲਿਕ ਤੋਂ ਸਹਿਯੋਗ ਮਿਲੇਗਾ ਤੇ ਜਿਹੜਾ ਯੁੱਧ ਨਸ਼ਾ ਵਿਰੁੱਧ ਮੁਹਿੰਮ ਸਾਡੀ ਚੱਲ ਰਹੀ ਆ, ਉਹਦੇ ਵਿੱਚ ਮੇਰੀ ਪਬਲਿਕ ਮੇਰਾ ਸਾਥ ਦੇਵੇਗੀ, ਲੋਕ ਮੇਰਾ ਸਾਥ ਦੇਣਗੇ ਔਰ ਅਸੀਂ 100% ਜਿਹੜਾ ਜੜ੍ਹ ਤੋਂ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਖਤਮ ਹੋ ਜਾਏ ਬਿਲਕੁਲ, ਜਿਹੜੀ ਇਹ ਲਾਹਨਤ ਜਿਹੜੀ ਆ ਉਹ ਪੰਜਾਬ ਨੂੰ ਜਿਹੜੀ ਚਿੰਬੜੀ ਹੋਈ ਆ। ਔਰ ਦੂਸਰਾ, ਕਾਨੂੰਨ ਦਾ ਰਾਜ ਰਹੇਗਾ, ਕੋਈ ਗੁੰਡਾਗਰਦੀ ਨਹੀਂ, ਕਿਸੇ ਤਰ੍ਹਾਂ ਦੀ ਕੋਈ ਵੀ ਲਾਲੈਸਨੈਸ ਨਹੀਂ ਹੋਏਗੀ।
ਠੀਕ ਹੈ ਸਰ, ਜਿੱਦਾਂ 100 ਫਿਲੌਰ ਇਲਾਕਾ ਹੈਗਾ, ਇਹਦੇ ਵਿੱਚ ਕਾਫੀ ਨਸ਼ਿਆਂ ਦਾ ਬੋਲਬਾਲਾ ਹੈਗਾ, ਕਈ ਇੱਦਾਂ ਦੇ ਸਪੌਟ ਹੈਗੇ, ਜਿੱਦਾਂ ਗੰਨਾ ਪਿੰਡ ਹੈਗਾ ਵਗੈਰਾ, ਉਹ ਵੀ ਨਸ਼ਿਆਂ ਦਾ ਕਾਫੀ ਮਸ਼ਹੂਰ ਪਿੰਡ ਹੈਗਾ। ਸਰ, ਉਹਨਾਂ ਲਈ ਪਹਿਲ ਦੇ ਆਧਾਰ ਤੇ ਕੀ ਕੰਮ ਕਰੋਗੇ ਸਰ?
ਅਸੀਂ ਜਿਹੜੇ ਹੈਗੇ ਆ ਡਰੱਗ ਸਪੌਟ ਜਿਹੜੇ ਉਹ ਆਇਡੈਂਟੀਫਾਈ ਕਰ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਹੀ ਕਰਬ ਕਰਾਂਗੇ, ਜਿੱਥੇ ਜਿਹੜੀ ਆ ਡਰੱਗ ਦੀ ਸਾਨੂੰ ਜ਼ਿਆਦਾ ਸ਼ਿਕਾਇਤ ਆ ਰਹੀ ਹੈ, ਚਾਹੇ ਗੰਨਾ ਪਿੰਡ ਹੋਵੇ, ਚਾਹੇ ਸੇਲਕੈਨ ਦਾ ਏਰੀਆ ਹੋਵੇ, ਚਾਹੇ ਧੁਲੇਤੇ ਦਾ ਏਰੀਆ ਹੋਵੇ, ਜਿਹੜਾ ਵੀ ਏਰੀਆ ਹੈਗਾ, ਅਸੀਂ ਉਹਨੂੰ ਜਿਹੜਾ ਪਹਿਲਾਂ ਪ੍ਰਾਇਓਰਟੀ ਜਿਹੜਾ ਫੋਕਸ ਕਰਾਂਗੇ।
ਠੀਕ ਹੈ ਸਰ, ਜਿਹੜੇ ਬੱਚੇ ਜਿਹੜੇ ਦਿਮਾਗੀ ਤੌਰ ਤੇ ਸਿੱਕ ਹੋਏ ਆ, ਜਿਹੜੇ ਡਰੱਗੀ ਹੈਗੇ ਆ, ਜਿਹੜੇ ਡਰੱਗ ਲੈਂਦੇ ਹੈਗੇ ਸਰ, ਡਰੱਗ ਪੈਡਲਰ ਤਾਂ ਹੈ ਨਹੀਂ ਲੇਕਿਨ ਡਰੱਗ ਲੈਂਦੇ ਜ਼ਰੂਰ ਹੈਗੇ ਸਰ, ਉਹਨਾਂ ਲਈ ਤੁਸੀਂ ਕੀ ਉਪਰਾਲੇ ਕਰੋਗੇ?
ਜਿਹੜੇ ਬੱਚੇ ਜਿਹੜੇ ਐਕਚੁਅਲੀ ਉਹ ਵਿਕਟਮ ਆ, ਆਪਾਂ ਉਹਨਾਂ ਨੂੰ ਇਹ ਨਹੀਂ ਕਹਿ ਸਕਦੇ ਉਹ ਜਿਹੜੇ ਹੈਗੇ ਆ ਉਹ ਡਰੱਗ ਸਮਗਲਰ ਹੈਗੇ ਆ। ਉਹਨਾਂ ਵਾਸਤੇ ਅਸੀਂ ਕੋਸ਼ਿਸ਼ ਕਰਕੇ ਉਹਨਾਂ ਨੂੰ ਐਡਮਿਟ ਕਰਾਵਾਂਗੇ, ਉਹਨਾਂ ਦੀ ਟ੍ਰੀਟਮੈਂਟ ਕਰਾਉਣ ਦਾ ਅਸੀਂ 100% ਬੰਦੋਬਸਤ ਕਰਨ ਦੀ ਕੋਸ਼ਿਸ਼ ਕਰਕੇ ਕਰਾਵਾਂਗੇ, ਮਤਲਬ ਉਹਨਾਂ ਨੂੰ ਹਰ ਹਾਲਤ ਵਿੱਚ।
ਫਿਲੌਰ ਦੇ ਨਵਨਿਯੁਕਤ ਡੀਐਸਪੀ ਭਾਰਤ ਮਸੀਹ ਵੱਲੋਂ ਆਪਣਾ ਅਹੁਦਾ ਸੰਭਾਲ ਲਿਆ ਗਿਆ ਹੈ। ਇੱਥੇ ਦੱਸ ਦਈਏ ਕਿ ਇਸ ਤੋਂ ਪਹਿਲਾਂ ਸਰਦਾਰ ਸਰਬਨ ਸਿੰਘ ਬੱਲ ਬਤੌਰ ਡੀਐਸਪੀ ਫਿਲੌਰ ਹਲਕੇ ਵਿੱਚ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਹੇ ਸਨ। ਨਵਨਿਯੁਕਤ ਡੀਐਸਪੀ ਭਾਰਤ ਮਸੀਹ ਵੱਲੋਂ ਬਤੌਰ ਡੀਐਸਪੀ ਚਾਰਜ ਸੰਭਾਲਣ ਉਪਰੰਤ ਪੱਤਰਕਾਰ ਵਾਰਤਾ ਕੀਤੀ ਗਈ। ਇਸ ਮੌਕੇ ਭਾਰਤ ਮਸੀਹ ਨੇ ਜਿੱਥੇ ਪੂਰੇ ਇਲਾਕੇ ਦੀਆਂ ਸਮੱਸਿਆਵਾਂ ਸੰਬੰਧੀ ਜਾਣਕਾਰੀ ਹਾਸਲ ਕਰਦਿਆਂ ਵਿਚਾਰ ਚਰਚਾ ਕੀਤੀ, ਉੱਥੇ ਹੀ ਉਨ੍ਹਾਂ ਮਾੜੇ ਅਨਸਰਾਂ ਨੂੰ ਵੀ ਸਖਤ ਚੇਤਾਵਨੀ ਜਾਰੀ ਕੀਤੀ ਤੇ ਕਿਹਾ ਕਿ ਮਾੜੇ ਅਨਸਰ ਜਲਦ ਹੀ ਆਪਣਾ ਧੰਦਾ ਬੰਦ ਕਰ ਦੇਣ, ਨਹੀਂ ਤਾਂ ਪੁਲਿਸ ਵੱਲੋਂ ਸਖਤੀ ਵਰਤੀ ਜਾਵੇਗੀ। ਉਨ੍ਹਾਂ ਨਾਲ ਹੀ ਕਿਹਾ ਕਿ ਇਲਾਕੇ ਦੀਆਂ ਮੁਸ਼ਕਲਾਂ ਦਾ ਜਲਦ ਹੀ ਹੱਲ ਵੀ ਕੀਤਾ ਜਾਵੇਗਾ। ਉਨ੍ਹਾਂ ਇਲਾਕਾ ਵਾਸੀਆਂ ਨੂੰ ਅਪੀਲ ਕੀਤੀ ਕਿ ਅਗਰ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਪੇਸ਼ ਆਉਂਦੀ ਹੈ ਤਾਂ ਉਹ ਉਹਨਾਂ ਨਾਲ ਸਿੱਧਾ ਸੰਪਰਕ ਕਰ ਸਕਦੇ ਨੇ। ਉਨ੍ਹਾਂ ਇਲਾਕਾ ਵਾਸੀਆਂ ਨੂੰ ਪੁਲਿਸ ਨਾਲ ਸਹਿਯੋਗ ਕਰਨ ਦੀ ਵੀ ਅਪੀਲ ਕੀਤੀ। ਫਿਲੌਰ ਤੋਂ ਨਵਰੰਗ ਚੈਨਲ ਲਈ ਸੁਸ਼ੀਲ ਅਹੂਜਾ ਦੀ ਖਾਸ ਰਿਪੋਰਟ।